ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਹਮੇਸ਼ਾ ਹੀ ਆਪਣੇ ਵਿਵਾਦਤ ਬਿਆਨਾਂ ਕਰਕੇ ਮਸ਼ਹੂਰ ਰਹਿੰਦੀ ਹੈ। ਸਿਆਸੀ ਜਗਤ ਦੀ ਗੱਲ ਕਰੀਏ, ਭਾਵੇਂ ਉਸ ਤੇ ਗੱਲ ਕਰੀਏ ਫਿਲਮੀ ਕੈਰੀਅਰ ਦੀ, ਫਿਲਮੀ ਕੈਰੀਅਰ ਤੋਂ ਲੈ ਕੇ ਸਿਆਸੀ ਕੈਰੀਅਰ ਤੱਕ ਉਸ ਦਾ ਸਾਰਾ ਜਿਹੜਾ ਦੌਰ ਹੈ, ਜਿਹੜਾ ਜੀਵਨ ਹੈ, ਉਹ ਵਿਵਾਦਾਂ ਦੇ ਵਿੱਚ ਹੀ ਗੁਜ਼ਰਿਆ ਹੈ। ਹਮੇਸ਼ਾ ਹੀ ਉਹ ਟੀਕਾ ਟਿੱਪਣੀ ਕਰਦੀ ਰਹਿੰਦੀ ਹੈ। ਫਿਰ ਇੱਕ ਵਾਰ ਵਿਵਾਦ ਖੜ੍ਹਾ ਹੋ ਗਿਆ ਹੈ ਉਸ ਦੇ ਕੰਟਰੋਵਰਸ਼ੀਅਲ ਬਿਆਨਬਾਜ਼ੀ ਨੂੰ ਲੈ ਕੇ। ਉਸ ਨੇ ਕਿਹਾ ਹੈ ਕਿ ਜਿਹੜੀ ਸ਼ਾਂਤੀ ਹੈ, ਜਿਹੜੀ ਪੀਸ ਹੈ, ਹਵਾ ਦੇ ਵਿੱਚ ਨਹੀਂ ਮਿਲਦੀ, ਉਸ ਲਈ ਯੁੱਧ ਕਰਨੇ ਪੈਂਦੇ ਨੇ। ਭਾਵੇਂ ਯੁੱਧ ਹੋਵੇ ਰਮਾਇਣ ਦਾ, ਭਾਵੇਂ ਯੁੱਧ ਹੋਵੇ ਮਹਾਭਾਰਤ ਦਾ, ਯਾਨੀ ਕਿ ਸ਼ਾਂਤੀ ਜਿਹੜੀ ਹੈ ਤਲਵਾਰ ਦੇ ਨਾਲ ਮਿਲਦੀ ਹੈ। ਲੇਕਿਨ Kangana Ranaut ਨੂੰ ਇਹ ਨਹੀਂ ਪਤਾ, ਭਾਰਤ ਜਿਹੜਾ ਦੇਸ਼ ਹੈ, ਜਿਹੜਾ ਇੰਡੀਆ ਹੈ, ਇਹ ਹਮੇਸ਼ਾ ਹੀ ਵਾਇਲੈਂਸ ਦੇ ਅਗੇਂਸਟ ਹੈ, ਕਿਉਂਕਿ ਮਹਾਤਮਾ ਗਾਂਧੀ ਨੇ ਜਿਹੜੀ ਮੁਹਿੰਮ ਚਲਾਈ ਸੀ ਨਾਨ ਵਾਇਲੈਂਸ, ਉਹ ਮਹਾਤਮਾ ਗਾਂਧੀ ਦੀ ਦੇਣ ਹੈ ਅਤੇ ਦੇਣ ਦੇ ਕਰਕੇ ਹੀ ਦੇਸ਼ ਆਜ਼ਾਦ ਹੋਇਆ ਹੈ। ਮਹਾਤਮਾ ਗਾਂਧੀ ਦੇ ਨਾਲ ਹੋਰ ਸੈਂਕੜੇ ਜਿਹੜੇ ਸਿੱਖ ਨੇ, ਉਹਨਾਂ ਵੀ ਕੁਰਬਾਨੀਆਂ ਦਿੱਤੀਆਂ ਨੇ। ਜੇ ਗੱਲ ਕਰੀਏ ਕੁਰਬਾਨੀਆਂ ਦੀ, ਪੰਜਾਬ ਦਾ ਨੰਬਰ ਸਭ ਤੋਂ ਫਸਟ, ਯਾਨੀ ਕਿ ਨੰਬਰ ਪਹਿਲੇ ਤੇ ਆਉਂਦਾ ਹੈ ਪੰਜਾਬ। ਅਠਾਨਵੇਂ ਪਰਸੈਂਟ, ਅਠਾਨਵੇਂ ਪਰਸੈਂਟ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਭਾਰਤ ਨੂੰ ਦੇ ਆਜ਼ਾਦ ਕਰਾਉਣ ਲਈ, ਉਸ ਦੇ ਵਿੱਚ ਸਿੱਖਾਂ ਦਾ ਅਤੇ ਪੰਜਾਬ ਅਤੇ ਪੰਜਾਬੀਆਂ ਦਾ ਬਹੁਤ ਵੱਡਾ ਬਹੁਮੁੱਲਾ ਯੋਗਦਾਨ ਹੈ। ਇਸ ਨੂੰ ਲੱਗਦਾ ਹੈ ਸ਼ਾਇਦ Kangana Ranaut ਭੁੱਲ ਗਈ ਹੈ। ਕਦੇ ਪੰਜਾਬੀਆਂ ਤੇ ਟਿੱਪਣੀ, ਕਦੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡਾਂ ਹੋ ਰਹੀਆਂ ਨੇ ਓਲੰਪਿਕ ਦੋ ਹਜ਼ਾਰ ਚੌਵੀ ਦੀਆਂ, ਉਹਨਾਂ ਨੂੰ ਲੈ ਕੇ ਟਿੱਪਣੀ, ਕਦੇ ਕਿਸੇ ਦੇ ਜੈਂਡਰ ਤੇ ਟਿੱਪਣੀ, ਕਦੇ ਕਿਸੇ ਦੇ ਸਮਲਿੰਗੀ ਜੀਵਨ ਤੇ ਟਿੱਪਣੀ, ਕਦੇ ਕਿਸੇ ਧਰਮ ਤੇ ਟਿੱਪਣੀ। ਅਜਿਹਾ ਕਿਉਂ ਕਰਦੀ ਹੈ? ਕੀ ਐਜੂਕੇਟਡ ਨਹੀਂ ਹੈ? ਹਮੇਸ਼ਾ ਹੀ ਕੋਈ ਵਿਵਾਦਤ ਬਿਆਨ ਦੇ ਦਿੰਦੀ ਹੈ ਜਿਸ ਨਾਲ ਪੂਰੇ ਭਾਰਤ ਦੇ ਵਿੱਚ ਬਵਾਲ ਖੜ੍ਹਾ ਹੋ ਜਾਂਦਾ ਹੈ। ਪਿਛਲੇ ਦਿਨਾਂ ਦੇ ਵਿੱਚ ਸ਼ੇਖ ਹਸੀਨਾ ਸ਼ੇਖ ਹਸੀਨਾ ਜਿਹੜੀ ਹੈਗੀ ਸੀ ਹਸੀਨਾ, ਜਦੋਂ ਉਹਨਾਂ ਨੇ ਛੱਡਿਆ ਬੰਗਲਾਦੇਸ਼, ਪ੍ਰੋਟੈਸਟ ਹੋ ਰਿਹਾ ਸੀ ਉੱਥੇ, ਉਸਨੇ ਕਿਹਾ ਕਿ ਮੁਸਲਿਮ ਜਿਹੜੇ ਨੇ ਉਹ ਆਪਣੇ ਦੇਸ਼ ਵਿੱਚ ਸੁਰੱਖਿਅਤ ਨਹੀਂ ਹਨ, ਹਿੰਦੂਆਂ ਨੂੰ ਖਤਰਾ ਹੈ। ਇਹ ਸਾਨੂੰ ਵੀ ਪਤਾ ਹੈ ਕਿ ਮੁਸਲਿਮ ਲੋਕਾਂ ਨੇ ਉੱਥੇ ਬੜੇ ਹਿੰਦੂਆਂ ਨੂੰ ਮਾਰਿਆ ਹੈ, ਰੇਪ ਵੀ ਕੀਤੇ ਗਏ ਨੇ ਅਤੇ ਹਿੰਦੂਆਂ ਦੇ ਘਰਾਂ ਨੂੰ ਜਲਾਇਆ ਵੀ ਗਿਆ ਹੈ। ਲੇਕਿਨ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨਾ ਇੱਕ ਉਹਦਾ ਪ੍ਰੋਪਗੈਂਡਾ ਹੁੰਦਾ ਹੈ, ਉਹਦੀ ਇੱਕ ਤਰਜੀਹ ਹੁੰਦੀ ਹੈ, ਉਹਦੀ ਇੱਕ ਮਾਨ ਮਰਿਆਦਾ ਹੁੰਦੀ ਹੈ। ਜਦੋਂ ਤੁਸੀਂ ਕਿਸੇ ਦੇਸ਼ ਨੂੰ ਲੈ ਕੇ, ਕਿਸੇ ਜਾਤ ਨੂੰ ਲੈ ਕੇ, ਕਿਸੇ ਮਜ਼ਹਬ ਨੂੰ ਲੈ ਕੇ ਵਿਤਕਰਾ ਕਰਦੇ ਹੋ। ਇੱਕ ਵਾਰ ਫਿਰ ਕੰਟਰੋਵਰਸ਼ੀਅਲ ਬਿਆਨ ਦੇ ਦਿੱਤਾ ਹੈ Kangana Ranaut ਨੇ ਕਿ ਜੇਕਰ ਪੀਸ ਚਾਹੀਦੀ ਹੈ, ਤਲਵਾਰ ਦਾ ਸਹਾਰਾ ਭਾਰਤ ਦੇ ਲੋਕਾਂ ਨੂੰ ਲੈਣਾ ਪਵੇਗਾ, ਜਿਵੇਂ ਰਮਾਇਣ ਦੇ ਵਿੱਚ ਲਿਆ ਗਿਆ ਹੈ, ਜਿਵੇਂ ਮਹਾਭਾਰਤ ਦੇ ਵਿੱਚ ਲਿਆ ਲਿਆ ਗਿਆ ਹੈ ਕਿ ਜਿਹੜੀ ਸ਼ਾਂਤੀ ਹੈ ਉਹ ਹਵਾ ਦੇ ਵਿੱਚ ਨਹੀਂ ਮਿਲਦੀ। ਇਹ ਵੱਡਾ ਬਿਆਨ ਦੇ ਦਿੱਤਾ ਹੈ Kangana Ranaut, ਨਵੀਂ ਬਣੀ ਸਾਂਸਦ ਹਿਮਾਚਲ ਹਲਕਾ ਮੰਡੀ ਤੋਂ। ਧੰਨਵਾਦ।